ਯੂਕੇ ਵਸਦੇ ਸਾਹਿਤਕਾਰ ਗੁਰਚਰਨ ਸੱਗੂ ਦਾ ਚਰਚਾ ਵਿਸ਼ਵ ਭਰ ਵਿੱਚ ਉਹਨਾਂ ਦੀ ਪੁਸਤਕ ਵੇਖਿਆ ਸ਼ਹਿਰ ਬੰਬਈ ਕਰਕੇ ਹੋਇਆ। ਉਸ ਤੋਂ ਬਾਅਦ ਉਹ ਆਪਣਾ ਨਵਾਂ ਨਾਵਲ ਕਰਮਾਂ ਵਾਲੀ ਧੀ ਲੈ ਕੇ ਸਾਹਿਤਕ ਜਗਤ ਦੇ ਵਿੱਚ ਹਾਜ਼ਰ ਹੋਏ ਨੇ। ਉਹਨਾਂ ਦੀ ਇਸ ਪੁਸਤਕ ਦੀ ਸਮੀਖਿਆ ਵਿਸ਼ਵ ਪ੍ਰਸਿੱਧ ਨਾਵਲਕਾਰ Shivcharan Jaggi Kussa ਜੀ ਨੇ ਕੀਤੀ ਹੈ। ਅਸੀਂ Punj Darya UK ਦੇ ਮੰਚ ਰਾਹੀਂ ਉਸ ਸਮੀਖਿਆ ਨੂੰ ਵੀਡੀਓ ਜਾਂ ਆਡੀਓ ਦੇ ਰੂਪ ਦੇ ਵਿੱਚ ਤੁਹਾਡੇ ਸਨਮੁਖ ਕਰਨ ਦੀ ਖੁਸ਼ੀ ਲੈ ਰਹੇ ਹਾਂ। ਉਮੀਦ ਕਰਦੇ ਹਾਂ ਕਿ ਤੁਹਾਡੀ ਉਤਸੁਕਤਾ ਨੂੰ ਬਣਾਉਣ ਦੇ ਵਿੱਚ ਇਹ ਸਮੀਖਿਆ ਕਾਰਗਰ ਸਾਬਤ ਹੋਵੇਗੀ। ਨਾਵਲ ਕਰਮਾਂ ਵਾਲੀ ਧੀ ਦੇ ਸੰਬੰਧ ਵਿੱਚ ਵਿਸ਼ਵ ਪ੍ਰਸਿੱਧ ਨਾਵਲਕਾਰ Shivcharan Jaggi Kussa ਲਿਖਦੇ ਨੇ ਕਿ ਨਾਵਲਾਂ ਦੀ ਨਿਰਪੱਖ ਸਮੀਖਿਆ ਕਰਦਿਆਂ ਮੈਂ ਕਈ ਵਾਰ ਉਹਨਾਂ ਮਹਾਰਥੀਆਂ ਦੇ ਨਜ਼ਲੇ ਦਾ ਸ਼ਿਕਾਰ ਹੋਇਆ ਹਾਂ ਜੋ ਹਰਨਾਕਸ਼ ਵਾਂਗ ਆਪਣੀ ਹਉਮੈ ਨੂੰ ਪੱਠੇ ਪਾਉਣ ਲਈ ਤੁਮ ਖੁਦਾ ਤੁਮ ਖੁਦਾ ਹੀ ਸੁਣਨਾ ਚਾਹੁੰਦੇ ਨੇ। ਸ਼ਾਇਦ ਮੇਰੇ ਬਗੈਰ ਕਿਸੇ ਸੁਆਰਥ ਜਾਂ ਲੋਭ ਲਾਲਚ ਦੇ ਕੀਤੀ ਸਮੀਖਿਆ ਨਾਲ ਉਹਨਾਂ ਦੀ ਹੈਂਕੜ ਨੂੰ ਠੇਸ ਪਹੁੰਚਦੀ ਹੋਵੇ ਕਿ ਸਾਡੇ ਸਮੁੰਦਰ 'ਚ ਆ ਕੇ ਅਤੇ ਸਾਨੂੰ ਮਗਰਮੱਛਾਂ ਨੂੰ ਤਲਾਂਜਲੀ ਦੇ ਕੇ ਇਹ ਕਾਫਰ ਗੈਰ ਕਬੀਲੇ ਦੇ ਮਾਨਵ ਦੀ ਉਸਤਤ ਕਰ ਰਿਹਾ। ਹੋ ਸਕਦਾ ਹੈ ਕਿ ਕੋਈ ਵਿਰੋਧ ਦਰਜ ਕਰਵਾਉਣ ਲਈ ਖਣ ਪੱਟੀ ਲੈ ਕੇ ਵੀ ਪੈ ਜਾਵੇ। ਮੈਨੂੰ ਇੱਥੇ ਕਹਿਣ 'ਚ ਕੋਈ ਸੰਕੋਚ ਨਹੀਂ ਕਿ ਗੁਰਚਰਨ ਸੱਗੂ ਦਾ ਹਥਲਾ ਨਾਵਲ ਕਰਮਾਂ ਵਾਲੀ ਧੀ ਇਸ ਦਹਾਕੇ ਦਾ ਇੱਕ ਬਿਹਤਰੀਨ, ਅਲੌਕਿਕ ਅਤੇ ਵਿਲੱਖਣ ਨਾਵਲਾਂ ਵਿੱਚ ਗਿਣਿਆ ਜਾਣ ਵਾਲਾ ਨਾਵਲ ਹੈ। ਮੈਂ ਇਹੀ ਲਫ਼ਜ਼ ਕਦੇ ਸਵਰਗੀ ਬਾਪੂ ਜਸਵੰਤ ਕਮਲ ਦੇ ਨਾਵਲ ਤੁਸ਼ਾਲੀ ਦੀ ਹੰਸੋ ਅਤੇ ਮਰਹੂਮ ਗੁਰਦਿਆਲ ਸਿੰਘ ਦੇ ਨਾਵਲ ਪਰਸਾ ਲਈ ਵੀ ਵਰਤੇ ਸਨ। ਕਈ ਸ਼ਾਇਦ ਹੁਣ ਵੀ ਸਿੰਗ ਮਿੱਟੀ ਚੁੱਕਣ ਕਿ ਜਸਵੰਤ ਸਿੰਘ ਕਮਲ ਅਤੇ ਗੁਰਦਿਆਲ ਸਿੰਘ ਬਰਾੜ ਵਰਗੇ ਪ੍ਰੌੜ੍ਹ ਨਾਵਲਕਾਰਾਂ ਨਾਲ ਇਸ ਲੇਖਕ ਦੀ ਬਰਾਬਰੀ ਕਿਉਂ? ਉਹ ਇਸ ਲਈ ਕਿ ਤੁਸੀਂ ਮੁਰਦਿਆਂ ਨੂੰ ਪੂਜਣ ਵਾਲੇ ਹੋ ਤੇ ਮੈਂ ਜਿਉਂਦੇ ਜੀਆਂ ਦੀ ਕਦਰ ਕਰਨਾ ਆਪਣਾ ਫਰਜ਼ ਸਮਝਦਾ ਤੇ ਫਰਜ਼ ਮੰਨਦਾ। ਤੁਸੀਂ ਕਦੇ ਪੱਖਪਾਤ, ਨਫ਼ਰਤ, ਠਿੱਬੀ ਲਾਉਣ ਅਤੇ ਇੱਕ ਦੂਜੇ ਦਾ ਝੱਗਾ ਪਾੜ ਕੇ ਅੱਗੇ ਲੰਘਣ ਦੀ ਦੌੜ ਵਾਲੀ ਪੰਜਾਲੀ ਵਿੱਚੋਂ ਆਪਣੀ ਸਿਰੀ ਬਾਹਰ ਕੱਢ ਕੇ ਤਾਂ ਦੇਖੋ ਕਿ ਦੁਨੀਆ ਕਿੰਨੀ ਹੁਸੀਨ ਤੇ ਪਰੇ ਤੋਂ ਪਰੇ ਪਈ ਹੈ। ਜੇ ਦੁੱਖਾਂ ਤਕਲੀਫਾਂ ਤੋਂ ਲੈ ਕੇ ਪਰਮਾਰਥ ਤੱਕ ਦਾ ਸਫ਼ਰ ਕਰਨਾ ਹੈ ਤਾਂ ਤੁਹਾਨੂੰ ਗੁਰਚਰਨ ਸੱਗੂ ਦਾ ਇਹ ਨਾਵਲ ਪੜ੍ਹਨਾ ਪਵੇਗਾ। ਉੱਤਰ ਤੁਹਾਨੂੰ ਆਪਣੇ ਆਪ ਮਿਲ ਜਾਵੇਗਾ। ਇਹ ਨਾਵਲ ਇੱਕ ਬਦਕਿਸਮਤ ਲੜਕੀ ਕਰਮੀ ਦੇ ਦੁਆਲੇ ਘੁੰਮਦਾ ਹੈ, ਜਿਸ ਦਾ ਪਤੀ ਇੱਕ ਬਹੁਤ ਹੀ ਖਤਰਨਾਕ ਅਤੇ ਘਾਤਕ ਬਿਮਾਰੀ ਬਾਈਪੋਲਰ ਡਿਸਆਰਡਰ ਨਾਲ ਪੀੜਤ ਹੈ ਤੇ ਆਪਣੀ ਪਤਨੀ ਕਰਮੀ ਉੱਪਰ ਅਥਾਹ ਸਰੀਰਕ ਅਤੇ ਮਾਨਸਿਕ ਜ਼ੁਲਮ ਕਰਦਾ ਹੈ। ਕਰਮਾਂ ਵਾਲੀ ਧੀ ਨਾਮ ਉਸਦੇ ਬਾਪ ਨੇ ਹੀ ਰੱਖਿਆ ਸੀ, ਜਦ ਉਸਦੇ ਜਨਮ ਤੋਂ ਬਾਅਦ ਘਰ ਵਿੱਚ ਪੈਸਾ ਹੀ ਪੈਸਾ ਕਰਨਾ ਸ਼ੁਰੂ ਹੋ ਗਿਆ ਸੀ, ਪਰ ਬਾਅਦ ਵਿੱਚ ਉਹ ਇਸ ਨਾਮ ਬਾਰੇ ਆਪਣੇ ਬਾਪੂ ਨੂੰ ਸਵਾਲ ਕਰਦੀ ਹੈ, ਕਿਉਂ ਮੇਰਾ ਨਾਂ ਕਰਮਾਂ ਵਾਲੀ ਰੱਖਿਆ, ਮੈਂ ਤਾਂ ਨਕਰਮਣ ਆ, ਨਿਕਰਮਣ। ਗੁਰਚਰਨ ਸੱਗੂ ਦਾ ਨਾਵਲ ਪੜ੍ਹਦਿਆਂ ਮੈਨੂੰ ਕਿਸੇ ਬੁੱਧੀਜੀਵੀ ਦਾ ਕਥਨ ਯਾਦ ਆਉਂਦਾ। ਇੱਕ ਮਜ਼ਬੂਤ ਔਰਤ ਬਣਨ ਲਈ ਤੁਹਾਨੂੰ ਮਰਦਾਨਾ ਕਿਰਦਾਰ ਨਿਭਾਉਣ ਦੀ ਲੋੜ ਨਹੀਂ ਹੈ। ਔਰਤਾਂ ਜਦ ਆਪਣੀਆਂ ਕਮਜ਼ੋਰੀਆਂ ਨਾਲ ਲੈਸ ਹੁੰਦੀਆਂ ਨੇ ਤਾਂ ਉਹ ਕਦੇ ਵੀ ਤਾਕਤਵਰ ਨਹੀਂ ਹੁੰਦੀਆਂ। ਇਹ ਨਾਵਲ ਇੱਕ ਦੁਖਿਆਰੀ ਕੁੜੀ ਕਰਮੀ ਦੀ ਤਰਾਸਦੀ ਅਤੇ ਦੁੱਖਾਂ ਦੀ ਕਹਾਣੀ ਉੱਪਰ ਆਧਾਰਿਤ ਹੈ, ਉਹ ਜਿਸ ਨੂੰ ਨਾ ਆਪਣਿਆਂ ਨੇ ਤੇ ਨਾ ਕਦੇ ਕਿਸਮਤ ਨੇ ਵਫਾ ਕੀਤਾ। ਉਹਦੇ ਦੁੱਖਾਂ ਦੀ ਚਰਮ ਸੀਮਾ ਤਾਂ ਉਸ ਵੇਲੇ ਅਸਮਾਨ ਛੂਹ ਜਾਂਦੀ ਹੈ ਜਦ ਲੰਡਨ ਰਵਾਨਗੀ ਸਮੇਂ ਉਸਦੇ ਆਪਣੇ ਹੀ ਉਸਦਾ ਬੱਚਾ ਹੀ ਖੋਹ ਲੈਂਦੇ ਨੇ ਅਤੇ ਉਹਦਾ ਬੱਚੇ ਦਾ ਵਿਛੋੜਾ ਉਸ ਨੂੰ ਸਾਰੀ ਉਮਰ ਕੌਡੀਆਂ ਵਾਲੇ ਸੱਪ ਵਾਂਗ ਡੰਗਦਾ ਰਹਿੰਦਾ ਹੈ। ਇਸ ਦੁਖਿਆਰੀ ਔਰਤ ਕਰਮੀ ਨੂੰ ਥਾਂ-ਥਾਂ ਧੱਕੇ ਨਸੀਬ ਹੁੰਦੇ ਨੇ, ਪੈਰ-ਪੈਰ ਤੇ ਹਾਦਸਾ ਇੱਟ ਵਾਂਗ ਮੱਥੇ ਵੱਜਦਾ ਹੈ, ਪਰ ਉਹਦਾ ਹੌਸਲਾ ਹੀ ਇੰਨਾ ਫੁਲਾਦੀ ਹੈ ਕਿ ਉਹ ਫਿਰ ਵੀ ਜ਼ਿੰਦਗੀ ਦਾ ਪੰਧ ਮਾਰਨ ਲਈ ਲਹੂ ਲੁਹਾਨ ਆਤਮਾ ਨੂੰ ਸਬਰ ਅਤੇ ਆਸ ਦੇ ਪੱਲੇ ਨਾਲ ਸਾਫ਼ ਕਰਕੇ ਅੱਗੇ ਤੁਰ ਪੈਂਦੀ ਹੈ। ਗੁਰਚਰਨ ਸੱਗੂ ਦੀ ਲਿਖਣ ਕਲਾ ਵਿੱਚ ਰਵਾਨਗੀ ਹੈ, ਸਹਿਜ ਹੈ, ਜੋ ਬਹੁਤ ਘੱਟ ਲੇਖਕਾਂ ਦੇ ਹਿੱਸੇ ਆਉਂਦਾ। ਉਹ ਕਰਮੀ ਦੇ ਬਦ ਤੋਂ ਬਦਤਰ ਹਾਲਾਤਾਂ ਨਾਲ ਗੁੱਥਮ ਗੁੱਥਾ ਹੁੰਦਾ ਹੋਇਆ ਵੀ ਆਪਣਾ ਜਾਬਤਾ ਬਣਾਈ ਰੱਖਦਾ, ਖੁਦ ਕਿਤੇ ਉਲਾਰ ਨਹੀਂ ਹੁੰਦਾ ਤੇ ਨਾ ਹੀ ਆਪਣੀਆਂ ਖੂਨੋਂ ਖੂਨ ਭਾਵਨਾਵਾਂ ਦੀ ਪਟਾਰੀ ਖਿਲਰਨ ਦਿੰਦਾ, ਸਗੋਂ ਕਹਾਣੀ ਅਤੇ ਜਜ਼ਬਾਤਾਂ ਦੇ ਵਹਿਣ ਦਾ ਸੰਤੁਲਨ ਬਰਕਰਾਰ ਰੱਖਦਾ। ਇਸ ਦਾ ਪ੍ਰਤੱਖ ਸਬੂਤ ਇਹ ਹੈ ਕਿ ਉਹ ਇੱਕ ਅਖਬਾਰੀ ਇਸ਼ਤਿਹਾਰ ਦੀ ਪੌੜੀ ਚੜ੍ਹ ਕਰਮੀ ਨਾਲ ਇੱਕ ਅਮਰਜੀਤ ਨਾਂ ਦੇ ਵਿਅਕਤੀ ਨਾਲ ਨੇੜਤਾ ਗੰਢਦੀ ਹੈ, ਪਰ ਕਿਸਮਤ ਫਿਰ ਵੀ ਉਹਨੂੰ ਡਾਹ ਨਹੀਂ ਦਿੰਦੀ ਤੇ ਅਮਰਜੀਤ ਇੱਕ ਘਾਤਕ ਬਿਮਾਰੀ ਦਾ ਸ਼ਿਕਾਰ ਹੋਣ ਕਾਰਨ ਕਰਮੀ ਦੇ ਬੁਣੇ ਹੁਸੀਨ ਸੁਪਨਿਆਂ ਦਾ ਭੋਗ ਪੈ ਜਾਂਦਾ ਹੈ। ਚਾਹੇ ਕਰਮੀ ਦੀ ਜ਼ਿੰਦਗੀ ਦੇ ਰਸਤੇ ਵਿੱਚ ਹਰ ਮੋੜ ਤੇ ਔਕੜਾਂ ਆਉਂਦੀਆਂ ਹਨ, ਪਰ ਉਹ ਹੌਸਲਾ ਨਹੀਂ ਹਾਰਦੀ ਤੇ ਹਰ ਔਕੜ ਨੂੰ ਠੁੱਡ ਮਾਰ ਕੇ ਅਗਲੀ ਔਕੜ ਦਾ ਹੰਕਾਰ ਤੋੜਨ ਲਈ ਸਾਹਸ ਨਾਲ ਅੱਗੇ ਵਧਦੀ ਹੈ। ਪਰ ਇੱਕ ਗੱਲ ਉਸ ਨੂੰ ਘਰੇਲੂ ਹਿੰਸਾ ਨਾਲੋਂ ਵੀ ਜ਼ਿਆਦਾ ਆਵਾਜ਼ਾਰ ਕਰਦੀ ਹੈ, ਜਦ ਸਾਹਮਣੇ ਰਹਿੰਦੀ ਇੱਕ ਚਤਰ ਜਿਹੀ ਆਂਟੀ ਉਹਦਾ ਰਿਸ਼ਤਾ ਆਪਣੇ ਉਮਰ ਹੰਢਾਈ ਬੈਠੇ ਬੇਟੇ ਨਾਲ ਕਰਨਾ ਚਾਹੁੰਦੀ ਹੈ ਜੋ ਇੰਡੀਆ ਬੈਠਾ ਹੈ। ਉੱਥੇ ਕਰਮੀ ਅੰਦਰੇ ਅੰਦਰ ਆਪਣੀ ਕਿਸਮਤ ਤੇ ਝੂਰਦੀ ਅਤੇ ਇਹਨਾਂ ਸਵਾਰਥੀ ਲੋਕਾਂ ਉੱਪਰ ਮੁਸਕਰਾਉਂਦੀ ਕਿਸੇ ਚਿਖਾ ਵਾਂਗ ਹੋਂਕਾ ਭਰਦੀ ਹੈ। ਜਿਵੇਂ ਇੱਕ ਪਸ਼ੂ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜਦਾ ਮੌਤ ਨਾਲ ਜੂਝਦਾ ਹੁੰਦਾ ਤੇ ਹੱਡਾਂ ਰੋੜੀ ਵਾਲੇ ਰੰਬੀਆਂ ਚੁੱਕੀ ਉਹਦੇ ਮਰਨ ਦੀ ਉਡੀਕ ਕਰ ਰਹੇ ਨੇ ਕਿ ਕਦ ਮਰੇ ਤੇ ਕਦੋਂ ਇਹਦੀ ਖੱਲ ਲਾਹ ਕੇ ਵੇਚੀਏ। ਇਹ ਦੁਨੀਆ ਵੀ ਇਹਨਾਂ ਨਕਸ਼ੇ ਕਦਮਾਂ ਤੇ ਚੱਲਦੀ ਹੈ, ਕਿਸੇ ਦੇ ਦੁੱਖ ਸੁੱਖ ਦੀ ਦਿਲੋਂ ਭਾਈਵਾਲ ਨਹੀਂ, ਬਸ ਲਾਹਾ ਲੈਣ ਦੀ ਤਾਕ ਵਿੱਚ ਰਹਿੰਦੀ ਹੈ। ਉਹਦਾ ਧੱਕੇ ਨਾਲ ਕੀਤਾ ਨਰੜ ਅਤੇ ਆਪਣੇ ਸਵਾਰਥ ਨੂੰ ਮੁੱਖ ਰੱਖ ਕੇ ਪੱਲੇ ਪਾਇਆ ਮਾਨਸਿਕ ਰੋਗੀ ਪਤੀ ਕਿਵੇਂ ਉਸ ਨੂੰ ਨਿੱਕੀ ਨਿੱਕੀ ਗੱਲ ਤੋਂ ਕੁੱਟ ਕੇ ਮੱਛੀਓਂ ਮਾਸ ਕਰਦਾ ਤੇ ਮਾਨਸਿਕ ਤਸ਼ੱਦਦ ਦੀ ਅੱਗ ਵਿੱਚ ਝੋਕਦਾ, ਪੜ੍ਹ ਕੇ ਬੰਦੇ ਦੀ ਰੂਹ ਕੰਬ ਉੱਠਦੀ ਹੈ। ਚਾਹੇ ਇਹ ਨਾਵਲ ਘਰੇਲੂ ਕਲੇਸ਼ ਦੁਆਲੇ ਘੁੰਮਦਾ, ਜਿਸ ਨੂੰ ਪੜ੍ਹ ਕੇ ਬੰਦਾ ਕਈ ਜਗ੍ਹਾ ਅਸ਼ਾਂਤ ਅਤੇ ਬੇਚੈਨ ਵੀ ਹੁੰਦਾ, ਪਰ ਜਦ ਰਾਣੀ, ਰੀਟਾ ਅਤੇ ਅਨੀਤਾ ਜਿਹੀਆਂ ਸਤਯੁਗੀ ਅਤੇ ਹਮਦਰਦ ਔਰਤਾਂ ਦੀ ਹਾਜ਼ਰੀ ਲੱਗਦੀ ਹੈ ਤਾਂ ਪਾਠਕ ਕਾਫੀ ਹੱਦ ਤੱਕ ਸਾਵਾਂ ਤੇ ਸੁਖਾਲਾ ਹੋ ਕੇ ਸੋਚਦਾ ਹੈ ਕਿ ਜੇ ਪੰਜ ਉਂਗਲਾਂ ਇੱਕੋ ਜਿਹੀਆਂ ਨਹੀਂ ਤਾਂ ਸਾਰੀ ਦੁਨੀਆ ਵੀ ਲਹੂ ਪੀਣੀ, ਕਮੀਨੀ ਤੇ ਮਤਲਬੀ ਨਹੀਂ।
ਜਿਵੇਂ ਪਵਿੱਤਰ ਗੁਰਬਾਣੀ ਦਾ ਫਰਮਾਨ ਹੈ ਕਿ ਸੁੱਖ ਦੁੱਖ ਦੁਈ ਦਰ ਕੱਪੜੇ ਪਹਿਰੇ ਜਾਏ ਮਨੁੱਖ, ਉਸ ਹਿਸਾਬ ਨਾਲ ਸੁੱਖ ਅਤੇ ਦੁੱਖ ਕੱਪੜਿਆਂ ਦੀ ਤਰ੍ਹਾਂ ਹਨ ਤੇ ਮਨੁੱਖ ਪਹਿਨਦਾ ਰਹਿੰਦਾ ਹੈ। ਪਰ ਇਸ ਸਰੀਰ ਦਾ ਅੰਤ ਉਸ ਅਟੱਲ ਮੌਤ ਨਾਲ ਹੀ ਹੁੰਦਾ ਜੋ ਰਾਜੇ ਤੇ ਰੰਕ ਸਭ ਨੂੰ ਆਉਣੀ ਹੈ। ਸੱਗੂ ਇਸ ਨਾਵਲ ਦੇ ਅਖੀਰ ਵਿੱਚ ਇੱਕ ਅਧਿਆਤਮਕ ਨਿਚੋੜ ਕੱਢਦਾ ਹੈ। ਇਨਸਾਨ ਦੇ ਹਰ ਦੁੱਖ ਦਾ ਕੋਈ ਨਾ ਕੋਈ ਕਾਰਨ ਹੁੰਦਾ ਹੈ ਤੇ ਹਰ ਦੁੱਖ ਤੋਂ ਛੁਟਕਾਰਾ ਪਾਉਣ ਲਈ ਕੋਈ ਨਾ ਕੋਈ ਰਸਤਾ ਵੀ ਬਣ ਜਾਂਦਾ ਹੈ। ਅੱਗੇ ਜਾ ਕੇ ਉਹ ਲਿਖਦਾ ਹੈ, ਇਨਸਾਨ ਦੀ ਸਿਰਫ ਸਰੀਰਕ ਪੱਖੋਂ ਮੌਤ ਹੁੰਦੀ ਹੈ, ਆਤਮਾ ਕਦੇ ਮਰਦੀ ਨਹੀਂ। ਨਾਵਲ ਦੀ ਸਿਖਰ ਉਪਲਬਧੀ ਇਹ ਹੈ ਜਦੋਂ ਨਾਵਲ ਦੇ ਅਖੀਰ ਵਿੱਚ ਮਿਰਤਕ ਪਾਤਰ ਅਮਰਜੀਤ ਕਰਮੀ ਨੂੰ ਜਾਂ ਕਹੋ ਕਰਮੀ ਦੀ ਰੂਹ ਨੂੰ ਬ੍ਰਹਿਮੰਡ ਵਿੱਚ ਲੈ ਜਾਂਦਾ ਤੇ ਉਹਨੂੰ ਸੂਫੀ, ਸੰਤ, ਫਕੀਰਾਂ, ਔਲੀਆਂ ਤੇ ਹੋਰ ਰੱਬੀ ਰੂਹਾਂ ਦੇ ਦਰਸ਼ਨ ਕਰਵਾਉਂਦਾ। ਪਰ ਜਦ ਅਚਨਚੇਤ ਉਹਦੀ ਅੱਖ ਖੁੱਲ੍ਹਦੀ ਹੈ ਤਾਂ ਉਹ ਮੁੜ ਆਪਣੇ ਆਪ ਨੂੰ ਧਰਤੀ ਤੇ ਮਹਿਸੂਸ ਕਰਦੀ ਹੈ। ਹੁਣ ਜਿਵੇਂ ਉਸ ਕੋਲੋਂ ਬਹੁਤ ਕੁਝ ਖੁੱਸ ਗਿਆ ਸੀ, ਨਾ ਉਸ ਨਾਲ ਅਮਰਜੀਤ ਸੀ ਤੇ ਨਾ ਹੀ ਉਹ ਰੱਬੀ ਰੂਹਾਂ ਜਿਨ੍ਹਾਂ ਦੇ ਉਹ ਥੋੜ੍ਹੀ ਦੇਰ ਪਹਿਲਾਂ ਦਰਸ਼ਨ ਕਰਕੇ ਨਿਹਾਲ ਹੋ ਰਹੀ ਸੀ। ਦੁੱਖ ਦੇ ਸਮੇਂ ਰੱਬ ਦੀ ਹੋਂਦ ਤੋਂ ਮੁਨੱਕਰ ਕਰਮੀ ਉਸ ਹੁਣ ਰੱਬ ਨੂੰ, ਬ੍ਰਹਿਮੰਡ ਨੂੰ ਆਪਣਾ ਮਹਿਸੂਸ ਕਰ ਰਹੀ ਸੀ। ਦੁਨਿਆਵੀ ਨਰਕਾਂ ਤੋਂ ਪਰਮਾਰਥ ਦੇ ਸਵਰਗ ਤੱਕ ਦੇ ਸਫ਼ਰ ਦੀ ਕਹਾਣੀ ਦਾ ਬਿਰਤਾਂਤ ਸਿਰਜਦਾ ਇਹ ਨਾਵਲ ਕਰਮਾਂ ਵਾਲੀ ਧੀ ਇੱਕ ਸਫਲ ਅਤੇ ਬੇਹੱਦ ਭਾਵੁਕ ਨਾਵਲ ਹੈ, ਜਿਸ ਦੀਆਂ ਸਾਹਿਤਕ ਸੱਥਾਂ ਵਿੱਚ ਦੇਰ ਤੱਕ ਗੱਲਾਂ ਹੁੰਦੀਆਂ ਰਹਿਣਗੀਆਂ। ਕਈ ਵਿਧਾਵਾਂ ਵਿੱਚ ਢਾਲੇ ਇਸ ਰੌਚਕ ਨਾਵਲ ਲਈ ਮੈਂ ਗੁਰਚਰਨ ਸੱਗੂ ਨੂੰ ਹਾਰਦਿਕ ਵਧਾਈ ਪੇਸ਼ ਕਰਦਾ। ਆਸ ਹੈ ਸਾਡੇ ਸਾਹਿਤਕ ਮਹਾਰਥੀ ਆਪਣੀਆਂ ਅੱਖਾਂ ਤੋਂ ਪੱਖਪਾਤੀ ਅਤੇ ਧੜੇਬੰਦੀ ਦੀ ਕਾਲੀ ਪੱਟੀ ਉਤਾਰ ਕੇ ਅਜਿਹੇ ਨਾਵਲਾਂ ਉੱਪਰ ਵੀ ਆਪਣੀ ਦ੍ਰਿਸ਼ਟੀ ਪਾਉਣਗੇ।